ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਤਿਕਾਰਯੋਗ ਹਰ ਸੰਗਤ ਜੀਓ, ਅਕਾਲ ਪੁਰਖ ਪਰਮੇਸ਼ਰ ਨੇ ਕਿਰਪਾ ਕੀਤੀ, ਪਹਿਲੀ ਵਾਰ ਮਾਤ ਲੋਕ ਦੇ ਵਿੱਚ 26 ਪੋਹ ਦਾ ਦਿਹਾੜਾ ਕੱਲ੍ਹ, ਅੱਜ ਰਾਤ ਦੇ 12 ਵਜੇ ਇਹ ਪਰਮੇਸ਼ਰ ਨੇ ਆਪਣਾ ਪ੍ਰਗਟਾਵਾ ਕੀਤਾ ਔਰ ਹਰ ਸੰਗਤ ਨੂੰ 26 ਪੋਹ ਵਾਲੇ ਦਿਨ ਜੋ ਆਉਣ ਦਾ ਜੋ ਤਰੀਕਾ ਉਹ ਦੱਸਿਆ ਕਿ ਅਸੀਂ ਘਰ ਤੋਂ ਚੱਲ ਕੇ ਆਉਣਾ ਕਿਵੇਂ ਹੈ। ਔਰ ਜੇ ਅਸੀਂ ਇੱਥੇ ਆਏ ਤੇ ਕਿਉਂ ਆਏ, ਵਰ ਕੀ ਮਿਲਿਆ ਸਾਨੂੰ। ਪਰਮੇਸ਼ਰ ਨੇ ਗੋਬਿੰਦ ਪਾਤਸ਼ਾਹ ਜੀ ਦੇ ਨਾਲ ਇਹ ਦੋ ਤਿੰਨ ਲਾਈਨਾਂ, ਗੋਬਿੰਦ ਪਾਤਸ਼ਾਹ ਜੀ ਦੇ ਨਾਲ ਜੋ ਕੌਲ ਇਕਰਾਰ ਹੋਏ ਕਿ ਤੈਨੂੰ ਮਾਤ ਲੋਕ ਦੇ ਵਿੱਚ ਆਣਾ ਪਊਗਾ, ਮੇਰੇ ਜਿਹੜੇ ਭਗਤ ਸੀ ਉਹਨਾਂ ਨੂੰ ਆ ਕੇ ਤੈਨੂੰ ਵੇਖਣਾ ਪਊਗਾ। ਗ੍ਰੰਥ ਨੰਬਰ 18 ਦੇ ਵਿੱਚ ਗੋਬਿੰਦ ਪਾਤਸ਼ਾਹ ਜੀ ਕਹਿੰਦੇ ਨੇ, ਪੁਰਖ ਅਕਾਲ ਦੀਨ ਦਿਆਲ, ਇਹਨਾਂ ਨੂੰ ਚੁੱਕ ਲੈ ਆਪਣੀ ਕੰਧੀ, ਭਾਰ ਆਪਣੇ ਉੱਤੇ ਉਠਾਈਆ। ਪੁਰਖ ਅਕਾਲ ਕਿਹਾ ਸੁਣ ਗੋਬਿੰਦ ਪੁੱਤਰ, ਵਾਹਵਾ ਦਿੱਤੀ ਜਨਾਈਆ। ਇਹਨਾਂ ਨੂੰ ਚੁੱਕ ਕੇ ਆਪਣੇ ਕੁੱਛੜ, ਲੋਰੀਆਂ ਲਵਾਂ ਪਰਚਾਈਆ, ਲੋਰੀਆਂ ਲਵਾਂ ਪਰਚਾਈਆ। ਜੇ ਮੈਥੋਂ ਬਦੋ ਬਦੀ ਜਾਣ ਉਤਰ, ਯਾਨੀ ਕਿ ਭੱਜ ਜਾਣ, ਜੇ ਮੈਥੋਂ ਬਦੋ ਬਦੀ ਜਾਣ ਉਤਰ, ਫੜ ਕੇ ਉੱਪਰ ਲਵਾਂ ਉਠਾਈਆ। ਜਿਸ ਆਪਣਾ ਕੀਤਾ ਸ਼ੁਕਰ, ਧੰਨ ਭਾਗ ਜੇ ਚਾਰ ਯੁੱਗ ਦੇ ਵਿਛੜੇ ਮੈਨੂੰ ਮਿਲੇ ਆਈਆ। ਪਰਮੇਸ਼ਰ ਕਹਿ ਰਿਹਾ, ਧੰਨ ਭਾਗ ਜੇ।
ਜੇ ਮੈਨੂੰ ਇਹ ਪੁੱਛਣ, ਪਰਮੇਸ਼ਰ ਕਹਿ ਰਹੇ ਜੀ, ਇਹ ਭਗਤ ਮੈਨੂੰ ਪੁੱਛਣ, ਕੀ ਪੁੱਛਣ? ਜੇ ਮੈਨੂੰ ਇਹ ਪੁੱਛਣ, ਮੈਂ ਸਭ ਕੁਝ ਦਿਆਂ ਸਮਝਾਈਆ, ਜੇ ਭੁੱਲ ਕੇ ਸੱਚਾ ਰਾਹ ਘੁਸਣ। ਜੋ ਸੱਚਾ ਰਾਹ ਤੁਹਾਨੂੰ ਦਿਖਾਇਆ ਸੀ ਪਰਮਾਤਮਾ ਨੇ, ਜੇ ਸੱਚਾ ਰਾਹ, ਜੇ ਭੁੱਲ ਕੇ ਵੀ ਸੱਚਾ ਰਾਹ ਘੁਸਣ, ਫਿਰ ਵੀ ਅੰਦਰ ਵੜ ਕੇ ਮੂਹਰੇ ਦੇਵਾਂ ਲਗਾਈਆ। ਮੈਂ ਫਿਰ ਵੀ ਤੁਹਾਨੂੰ ਮੂਹਰੇ ਲਗਾ ਲਿਆਂਗਾ। ਜੇ ਡਾਂਗਾਂ ਸੋਟੇ ਫੜ ਕੇ ਮੈਨੂੰ ਕੁੱਟਣ, ਪਰਮੇਸ਼ਰ ਕਹਿ ਰਿਹਾ ਤੁਹਾਡਾ, ਤੁਹਾਨੂੰ ਭਗਤਾਂ ਨੂੰ ਕਹਿ ਰਿਹਾ ਜੀ, ਜੇ ਡਾਂਗਾਂ ਸੋਟੇ ਫੜ ਕੇ ਮੈਨੂੰ ਕੁੱਟਣ, ਫਿਰ ਵੀ ਹੌਸਲਾ ਕਰਕੇ ਛਾਤੀ ਅੱਗੇ ਦਿਆਂ ਡਾਹੀਆ। ਇਹ ਕੌਲ ਕਰਾਰ। ਜੇ ਮੇਰੇ ਨੇੜੇ ਲੱਗਣ ਢੁਕਣ, ਨਾਲ ਲੈ ਕੇ ਆਪਣੀ ਛਾਤੀ ਲਵਾਂ ਲਗਾਈਆ। ਜੇ ਸ਼ੇਰ ਬਘੇਲੇ ਹੋ ਕੇ ਲੱਗਣ ਬੁੱਕਣ, ਜੇ ਇਹ ਸ਼ੇਰ ਬਘੇਲੇ ਬਣ ਜਾਣ ਕਿ ਸਾਨੂੰ ਵੱਧ ਗਿਆਨ ਆ ਗਿਆ, ਜੇ ਇਹ ਸ਼ੇਰ ਬਘੇਲੇ ਹੋ ਕੇ ਲੱਗਣ ਬੁੱਕਣ, ਪੁਸ਼ਤ ਪਨਾਹ ਆਪਣਾ ਹੱਥ ਰਖਾਈਆ। ਜੇ ਕੋਈ ਜਨਮ ਕਰਮ ਦਾ ਦੱਸਣ ਦੁੱਖਣ, ਦੁੱਖੜੇ ਚਰਨਾਂ ਹੇਠ ਦਬਾਈਆ। ਜੋ ਕੋਈ ਦੁੱਖ ਹੈ ਤਾਂ ਆਪਣੇ ਸਾਹਿਬ ਸੁਲਤਾਨ ਨੂੰ ਦੱਸੋ। ਸੋ ਪਿਆਰਿਓ, ਪਰਮੇਸ਼ਰ ਨੇ ਕਿਰਪਾ ਕੀਤੀ, ਗ੍ਰੰਥ ਨੰਬਰ 24 ਦੇ ਵਿੱਚ ਆਪ ਜੀ ਨੂੰ ਦੱਸਿਆ ਕਿਸ ਤਰ੍ਹਾਂ ਆਪਾਂ ਨੇ ਘਰ ਤੋਂ ਚੱਲ ਕੇ ਆਉਣਾ। ਇਹ 23 ਮੱਘਰ ਸ਼ਹਿਨਸ਼ਾਹ ਸੰਮਤ 11 ਦੀ ਲਿਖਤ ਆ, ਜੰਮੂ ਦੀ ਲਿਖਤ ਆ। ਹਰ ਸੰਗਤ ਜੀਓ, ਧਿਆਨ ਦਿਓ। 26 ਪੋਹ ਦਾ ਦਿਹਾੜਾ ਕੀ ਬਿਆਨ ਕਰਦਾ? 26 ਪੋਹ ਕਹੇ ਜਨ ਭਗਤੋ, ਚੜ੍ਹੀਆਂ ਹੋਵਣ ਖੁਮਾਰੀਆਂ। ਤੁਹਾਨੂੰ ਖੁਮਾਰੀਆਂ ਚੜ੍ਹੀਆਂ ਹੋਣ, ਕਿਸ ਦੀਆਂ? ਮਸਤੀ ਨਾਮ ਵਾਲੀ ਰਖਾਈਆ, ਆਤਮ ਦੀਆਂ ਪਰਮਾਤਮਾ ਨਾਲ ਲੱਗੀਆਂ ਹੋਵਣ ਯਾਰੀਆਂ। ਤੁਹਾਡੀਆਂ ਪਰਮਾਤਮਾ ਦੇ ਨਾਲ ਕੀ ਲੱਗੀਆਂ ਹੋਣ? ਯਾਰੀਆਂ। ਯਾਰਾਨਾ ਸਕੇ ਨਾ ਕੋਈ ਤੁੜਾਈਆ। ਇਹ ਤੁਹਾਡੀ ਯਾਰੀ ਉਹਦੇ ਨਾਲ ਲੱਗੀ ਤੇ ਉਹ ਯਾਰੀ ਕੋਈ ਤੋੜ ਨਹੀਂ ਸਕਦਾ। ਜਿੱਥੇ ਵੰਡ ਨਹੀਂ ਪੁਰਖ ਨਾਰੀਆਂ, ਕੋਈ ਵੰਡ ਨਹੀਂ ਰੱਖੀ ਪਰਮਾਤਮਾ ਨੇ। ਨਿਰਗੁਣ ਨੂਰ ਜੋਤ ਜੋਤ ਰੁਸ਼ਨਾਈਆ, ਇਹ ਲੈਣੇ ਦੇਣੇ ਸਤਜੁਗ ਦੇ ਆਧਾਰੀਆਂ, ਇਹ ਲੈਣੇ ਦੇਣੇ ਸਤਜੁਗ ਦੇ ਆਧਾਰੀਆਂ, ਕਲਯੁਗ ਅੰਤ ਪੂਰ ਕਰਾਈਆ। ਕਲਯੁਗ ਦੇ ਅੰਤ ਵਿੱਚ ਤੁਹਾਡੇ ਲੈਣੇ ਦੇਣੇ ਪਰਮਾਤਮਾ ਨੇ ਪੂਰੇ ਕੀਤੇ। 994 ਚੌਕੜੀ ਯੁੱਗ ਪਿੱਛੋਂ ਤੁਹਾਡੀ ਆਈ ਵਾਰੀਆਂ। ਇਹ ਵਾਰੀ ਕਦੋਂ ਆਈ ਤੁਹਾਡੀ ਹਰ ਸੰਗਤ ਜੀਓ? 994 ਚੌਕੜੀ ਯੁੱਗ ਤੋਂ ਬਾਅਦ। ਵਾਰਸ ਹੋ ਕੇ ਵੇਖ ਵੇਖੇ ਤੁਰ ਦਰਗਾਹੀਆ, ਜਿਹੜੀਆਂ ਰੂਹਾਂ ਅੱਜ ਤੱਕ ਰਹੀਆਂ ਕੁਆਰੀਆਂ। ਤੁਹਾਡੀਆਂ ਰੂਹਾਂ ਜਿਹੜੀਆਂ ਪਿੱਛੇ ਕੁਆਰੀਆਂ ਰਹੀਆਂ ਚਾਰ ਯੁੱਗ, ਪਰਮਾਤਮਾ ਕੀ ਕਹਿੰਦੇ ਨੇ?
ਜਿਹੜੀਆਂ ਰੂਹਾਂ ਅੱਜ ਤੱਕ ਰਹੀਆਂ ਕੁਆਰੀਆਂ, 26 ਪੋਹ ਸਭ ਨੂੰ ਲੈ ਪਰਨਾਈ। 26 ਪੋਹ ਸਭ ਨੂੰ ਲੈ ਪਰਨਾਈ ਆ, ਫਿਰ ਫਿਰਨਾ ਪਏ ਨਾ ਵੰਕ ਦੁਆਰੀਆਂ। ਫਿਰ ਨਾ ਤੁਹਾਨੂੰ ਫਿਰਨਾ ਪਏ ਵੰਕ ਦੁਆਰੀਆਂ। 84 ਘਰ ਰਹਿਣ ਕੋਈ ਨਾ ਪਾਈਆ, ਲੋੜ ਰਹੇ ਨਾ ਵਿਸ਼ਨੂੰ ਭੰਡਾਰੀਆਂ। ਫਿਰ ਤੁਹਾਨੂੰ ਵਿਸ਼ਨੂੰ ਭੰਡਾਰੀ ਦੀ ਵੀ ਲੋੜ ਨਹੀਂ। ਸ਼ੰਕਰ ਭੈ ਨਾ ਕੋਈ ਜਨਾਈਆ, ਸ਼ੰਕਰ ਤੱਕ ਵੀ ਭੈ ਨਾ ਕੋਈ ਜਨਾਈਆ। ਬ੍ਰਹਮੇ ਕਰਨੀਆਂ ਨਾ ਪੈਣ ਉਸਾਰੀਆਂ, ਬ੍ਰਹਮ ਧਾਰ ਨਾ ਕੋਈ ਵਡਿਆਈਆ। ਜਨ ਭਗਤੋ, ਤੁਸਾਂ ਕਰਕੇ ਆਉਣਾ ਹੁਸ਼ਿਆਰੀਆਂ, ਆਪ ਆਪਣੀ ਲੈ ਅੰਗੜਾਈਆ। ਤੁਹਾਡਿਆਂ ਪ੍ਰੇਮ ਦੀਆਂ, ਪ੍ਰੇਮ ਵਿੱਚੋਂ ਪ੍ਰਗਟ ਹੋਵਣ ਧਾਰੀਆਂ, ਧਰਨੀ ਧਰਤ ਧਵਲ ਧੌਲ ਵੇਖ ਖੁਸ਼ੀ ਮਨਾਈਆ। ਥੱਲੋਂ ਧਰਤੀ ਵੀ ਵੇਖ ਕੇ ਕੀ ਮਨਾਊਗੀ? ਖੁਸ਼ੀ ਮਨਾਊਗੀ। ਤੁਹਾਡਾ ਰੂਪ ਅਗੰਮਾ ਹੋਣਾ ਉਸ ਪ੍ਰਭੂ ਦੀਆਂ ਲਾੜੀਆਂ, ਜੋ ਕੰਤ ਸੁਹਾਗ ਆਦਿ ਜੁਗਾਦ ਅਖਵਾਈਆ। ਜੋ ਉਹ ਕੰਤ ਆ ਆਦਿ ਜੁਗਾਦ ਅਖਵਾਉਣ ਵਾਲਾ, ਤੁਸੀਂ ਉਸ ਦੀਆਂ ਲਾੜੀਆਂ। ਜਿਸ ਪਾਰ ਕਰਾਉਣਾ ਜੰਗਲ ਜੂ ਉਜਾੜ ਪਹਾੜਾਂ ਵਾਲੀਆਂ ਖਾੜੀਆਂ, ਤੁਹਾਨੂੰ ਪਾਰ ਕੀਤਾ ਪਰਮਾਤਮਾ ਨੇ। ਪਹਾੜਾਂ ਵਾਲੀਆਂ ਖਾੜੀਆਂ ਵੱਲ ਅਸਗਾਹਾਂ ਪਾਰ ਕਰਾਈਆ, ਪ੍ਰਕਾਸ਼ ਦੇਣਾ ਨਾਲ ਨਾੜ ਨਾੜੀਆਂ, ਅੰਧੇਰਾ ਅੰਦਰੋਂ ਦੇ ਗਵਾਹੀਆ। ਜਿਸ ਲੇਖੇ ਲਾਉਣਾ ਜੰਗਲ ਜੂਹਾਂ ਵਾਲੀਆਂ ਝਾੜੀਆਂ, ਪਾਹਨਾ ਪੱਥਰ ਅੱਗੇ ਗਵਾਹੀਆ। ਉਹ ਵੇਖਣਹਾਰਾ ਤੁਹਾਡੇ ਤਨ ਵਜੂਦ ਸਰੀਰ ਕਾਇਆ ਵਾਲੀਆਂ ਮਾੜੀਆਂ। ਉਹ ਵੇਖਣ ਵਾਲਾ, ਕਣ ਕਣ ਦੇ ਵਿੱਚ ਵਸਣ ਵਾਲਾ, ਅੰਦਰ ਬੈਠਾ ਸੋਭਾ ਪਾਈਆ। ਤੁਹਾਡੇ ਅੰਦਰ, ਪਹਿਲਾਂ ਗੱਲ ਇਸ ਦੀ ਹੁੰਦੀ ਸੀ ਨਾ, ਇਹ ਪ੍ਰਭੂ, ਹੁਣ ਇਹ ਤੋਂ ਉਹ। ਅੰਦਰ ਬੈਠਾ ਸੋਭਾ ਪਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਮਾਲਕ ਬੇਪਰਵਾਹੀਆ। 26 ਪੋਹ ਕਹੇ, 26 ਪੋਹ ਬਿਆਨ ਕਰ ਰਿਹਾ। 26 ਪੋਹ ਕਹੇ ਜਨ ਭਗਤੋ, ਚੜ੍ਹੀਆਂ ਹੋਵਨ ਖਰਮਸਤੀਆਂ, ਖੁਸ਼ੀਆਂ ਢੋਲੇ ਗਾਈਆ। ਖੁਸ਼ੀਆਂ ਦੇ ਵਿੱਚ ਢੋਲੇ ਹੀ ਗਾ ਕੇ ਤੁਸੀਂ ਆਉਣਾ। ਸਭ ਦੀਆਂ ਰੂਹਾਂ, ਸਾਡੀਆਂ ਸਭ ਦੀਆਂ ਰੂਹਾਂ ਪ੍ਰਭੂ ਦੇ ਪਿਆਰ ਵਿੱਚ ਹੋਵਣ ਹੱਸਦੀਆਂ। ਸਾਡੀਆਂ ਸਭ ਦੀਆਂ ਰੂਹਾਂ ਜਦ ਹਰ ਭਗਤ ਦਵਾਰ ਜੇਠੂਵਾਲ ਆਉਣਾ 26 ਪੋਹ ਨੂੰ, ਇਹ 26 ਪੋਹ ਹੀ ਬਿਆਨ ਕਰ ਰਿਹਾ। ਸਾਡੀਆਂ ਰੂਹਾਂ ਜਿਹੜੀਆਂ ਉਹ ਕਿਸ ਤਰ੍ਹਾਂ ਹੱਸਦੀਆਂ ਹੋਣ? ਪ੍ਰਭੂ ਦੇ ਪਿਆਰ ਵਿੱਚ ਹੋਵਣ ਹੱਸਦੀਆਂ, ਹਸਤ ਕੀਟ ਨਾ ਕੋਈ ਵਡਿਆਈਆ, ਅੰਤਰ ਖਾਹਿਸ਼ਾਂ ਭਰੀਆਂ ਹੋਵਣ ਜਸ ਦੀਆਂ। ਇਹ ਖਾਹਿਸ਼ ਲੈ ਕੇ ਆਣਾ ਆਪਣੇ ਅੰਦਰ।
ਅੰਤਰ ਖਾਹਿਸ਼ ਭਰੀਆਂ ਹੋਵਣ ਜਸ ਦੀਆਂ, ਸਿਫਤਾਂ ਨਾਲ ਸਲਾਹੀਆ। ਸੰਗਤਾਂ ਖੁਸ਼ੀਆਂ ਨਾਲ ਆਵਣ ਹੱਸਦੀਆਂ, ਖੁਸ਼ੀਆਂ ਨਾਲ ਆਵਣ ਹੱਸਦੀਆਂ, ਧੁਰ ਦੇ ਟੋਲੇ ਗਾਈਆ, ਸਦਾ ਭਗਤ ਦੁਆਰੇ ਰਹਿਣ ਵਸਦੀਆਂ। ਸਦਾ ਵਸਦੇ ਰਹਿਣ ਉਹਦੇ ਭਗਤ, ਸਦਾ ਭਗਤ ਦੁਆਰੇ ਰਹਿਣ ਵਸਦੀਆਂ। ਵਸਲ ਯਾਰ ਬਖਸ਼ੇ ਨੂਰ ਇਲਾਹੀਆ, ਪਿਆਰ ਮੁਹੱਬਤ ਵਿੱਚ ਫਿਰਨ ਨੱਸਦੀਆਂ। ਪਿਆਰ ਮੁਹੱਬਤ ਵਿੱਚ ਫਿਰਨ ਨੱਸਦੀਆਂ। ਕਿਸ ਦੇ ਪਿਆਰ ਦੇ ਵਿੱਚ? ਪ੍ਰਭੂ ਦੇ ਪਿਆਰ ਦੇ ਵਿੱਚ। ਪਿਆਰ ਮੁਹੱਬਤ ਵਿੱਚ ਫਿਰਨ ਨੱਸਦੀਆਂ, ਭੱਜਣ ਵਾਹੋ ਦਾਹੀਆ। ਪਿਆਸੀਆਂ ਹੋਵਣ ਅੰਮ੍ਰਿਤ ਰਸ ਦੀਆਂ, ਬਿਨ ਰਸਨਾ ਰਸ ਦੇ ਚਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸ਼ਰਨ ਸ਼ਰਨਾਈ ਹੋਵਣ ਢੱਠਦੀਆਂ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਸ਼ਰਨ ਸ਼ਰਨਾਈ ਹੋਵਣ ਢੱਠਦੀਆਂ, ਢਹਿ ਢਹਿ ਧੂੜੀ ਖਾਕ ਰਮਾਈਆ। ਸੋ ਇਸ ਤਰ੍ਹਾਂ ਅਸੀਂ ਹਰ ਭਗਤ ਦਵਾਰ ਜੇਠੂਵਾਲ ਦਾ ਜਿਹੜਾ ਆਉਣਾ, ਕਿਸ ਤਰ੍ਹਾਂ ਸਾਡੀਆਂ ਰੂਹਾਂ ਜਿਹੜੀਆਂ ਉਹ ਪ੍ਰਭੂ ਦੇ ਪਿਆਰ ਦੇ ਵਿੱਚ ਹੱਸਦੀਆਂ ਤੇ ਉਸ ਦੇ ਯਸ ਦੀਆਂ ਭਰੀਆਂ ਔਰ ਇੱਧਰ ਉੱਧਰ ਭੱਜਦੀਆਂ ਹੋਣ, ਆਪਣੇ ਐਰੇ ਗੈਰੇ ਕੰਮਾਂ ਵਾਸਤੇ ਨਹੀਂ, ਸਿਰਫ ਪ੍ਰਭੂ ਦੇ ਜਸ ਦੀਆਂ। ਸੋ ਮਾਫੀ ਚਾਹਾਂਗਾ, ਸ਼ਬਦ ਅੱਗੇ ਪਿੱਛੇ ਹੋ ਜਾਂਦੇ, ਬੱਚਾ ਅਣਜਾਣ ਸਮਝ ਕੇ ਸਾਰੀ ਹਰ ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦਿਓ। ਸੋ ਹਰ ਸੰਗਤ ਜੀਓ, ਜੈਕਾਰਾ ਆਪ ਜੀ ਨੂੰ ਚੰਗੀ ਤਰ੍ਹਾਂ ਪਤਾ ਹੈ, ਸਾਰੇ ਬਾਣੀਆਂ ਗ੍ਰੰਥਾਂ ਪੜ੍ਹਦੇ ਆ, ਕਈਆਂ ਨੇ ਦੋ ਦੋ ਤਿੰਨ ਤਿੰਨ ਵਾਰ ਵੀ ਪੜ੍ਹੇ ਆ ਗ੍ਰੰਥ। ਜੈਕਾਰਾ ਜੋ ਹਜ਼ੂਰ ਸ਼ਹਿਨਸ਼ਾਹ ਨੇ ਦੱਸਿਆ, ਉਹ ਲਗਾਉਣਾ ਕਿਵੇਂ ਹੈ? ਸੰਸਾਰ ਤੋਂ ਸਾਈਡ ਹੋ ਕੇ, ਸੰਸਾਰ ਤੋਂ ਟੁੱਟ ਕੇ, ਹੱਥ ਬੰਨ੍ਹ ਕੇ, ਪਰਮੇਸ਼ਰ ਦੇ ਚਰਨਾਂ ਦੇ ਧਿਆਨ ਕਰਕੇ ਹੀ ਇਹ ਹਮੇਸ਼ਾ ਜੈਕਾਰਾ ਇਸ ਤਰ੍ਹਾਂ ਦਾ ਸਾਥ ਦਿਆ ਕਰੋ। ਇਹ ਹੁਕਮ ਦੇ ਅਨੁਸਾਰ ਹੀ ਆਪ ਜੀ ਨਾਲ ਜੇ ਆਪਾਂ ਗੱਲ ਕਰ ਰਹੇ ਹਾਂ, ਸੰਸਾਰ ਤੋਂ ਟੁੱਟ ਕੇ, ਹੱਥ ਬੰਨ੍ਹ ਕੇ, ਨੀਵੀਂ ਨਜ਼ਰ ਕਰਕੇ ਆਪਣੇ ਪਰਮਾਤਮਾ ਦੇ ਚਰਨਾਂ ਦੇ ਵੱਲ ਧਿਆਨ ਕਰਕੇ ਇਹ ਪੰਜ ਜੈਕਾਰਿਆਂ ਦਾ ਜੋ ਹੈ ਉਹ ਜੈਕਾਰੇ ਲਗਾਇਆ ਕਰੋ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਬਹੁਤ ਬਹੁਤ ਧੰਨਵਾਦ ਜੀ। ਚੌਰਾਂ ਵਾਲੇ ਵੀਰ ਤੇ ਗੇਟਾਂ ਵਾਲੇ।